ਔਰ ਇਸ ਤੋਂ ਵੱਡੀ ਦਾਤ ਕੋਈ ਨਹੀਂ ਬੇਟੇ। ਇਹ ਵਾ ਦਰਸ਼ਨ, ਪ੍ਰਤੱਖ ਦਰਸ਼ਨ ਗੁਰੂ ਸਾਹਿਬ ਦੇ, ਕਿਉਂਕਿ ਜਦੋਂ ਅਸੀਂ ਮੱਥਾ ਟੇਕਦੇ ਹਾਂ ਸਾਨੂੰ ਰੁਮਾਲਾ ਸਾਹਿਬ ਦੇ, ਚੰਦੋਆ ਸਾਹਿਬ ਦੇ, ਚੌਰ ਸਾਹਿਬ ਦੇ ਦਰਸ਼ਨ ਹੁੰਦੇ ਨੇ। ਮੱਥਾ ਟੇਕਣ ਨਾਲ ਸਾਨੂੰ ਧਨ, ਦੌਲਤ, ਧੀਆਂ, ਪੁੱਤਰ, ਕਾਰਾਂ, ਕੋਠੀਆਂ, ਭੈਣ ਭਰਾ, ਪਤੀ ਪਤਨੀ, ਜ਼ਮੀਨ ਜਾਇਦਾਦ ਮਿਲਦਾ। ਜੇ ਕਹੀਏ ਨਾ ਵੀ ਸੁੱਖ ਵੀ ਨਾਲ ਮਿਲ ਜੇ ਤੇ ਗਿਆਨ ਮਿਲ ਜੇ, ਉਹ ਐਡੀ ਜਲਦੀ ਨਹੀਂ। ਉਹ ਮਿਲੇਗਾ ਕਦੋਂ? ਜਦੋਂ ਗੱਲਾਂ ਕਰਾਂਗੇ ਬਾਬਾ ਨਾਨਕ ਨਾਲ। ਤੇ ਸਹਿਜ ਪਾਠ ਕੀ ਹੈ? ਗੁਰੂ ਨਾਨਕ ਨਾਲ ਕੀਤੀਆਂ ਹੋਈਆਂ ਗੱਲਾਂ। ਇਹ ਅਧਿਆਪਕ ਸਾਹਿਬਾਨ ਜਿਵੇਂ ਅਲੱਗ-ਅਲੱਗ ਵਿਸ਼ੇ ਪੜ੍ਹਾਉਂਦੇ ਨੇ, ਇੱਥੇ ਪੜ੍ਹਾਉਂਦੇ ਨੇ ਗੁਰੂ ਸਾਹਿਬਾਨ, ਭੱਟ ਸਾਹਿਬਾਨ, ਭਗਤ ਸਾਹਿਬਾਨ, ਗੁਰਸਿੱਖ ਪੜ੍ਹਾਉਂਦੇ ਨੇ। ਤੇ ਜਿਹੜਾ ਬੱਚਾ ਪੰਜ ਦਸ ਮਿੰਟ ਟੀਵੀ ਮੋਬਾਈਲ ਛੱਡ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪੜ੍ਹ ਗਿਆ, ਜਿਹੜੇ ਤੱਤੀ ਤਵੀ ਤੇ ਬੈਠ ਕੇ ਨਹੀਂ ਘਬਰਾਏ, ਉਹਨਾਂ ਦਾ ਪੜ੍ਹਾਇਆ ਬੱਚਾ ਕਦੀ ਮੁਸ਼ਕਲਾਂ 'ਚ ਘਬਰਾਏਗਾ ਨਹੀਂ। ਜਿਹੜਾ ਗੁਰੂ ਤੇਗ ਬਹਾਦਰ ਪਾਤਸ਼ਾਹ ਕੋਲ ਪੜ੍ਹ ਗਿਆ, ਉਹ ਕਦੀ ਕਿਸੇ ਦਾ ਹੱਕ ਮਾਰੇਗਾ ਨਹੀਂ। ਜਿਹੜਾ ਬੱਚਾ ਭਗਤ ਰਵਿਦਾਸ ਜੀ ਕੋ, ਭਗਤ ਕਬੀਰ ਜੀ ਕੋ, ਭਗਤ ਫਰੀਦ ਜੀ ਕੋ, ਭਗਤ ਰਾਮਾਨੰਦ ਜੀ ਕੋ ਪੜ੍ਹ ਗਿਆ, ਭਗਤਾਂ ਕੋਲ, ਉਹ ਬੱਚਾ ਡਾਕਟਰ ਬਣ ਕੇ ਗੁਰਦੇ ਵੇਚੇਗਾ ਨਹੀਂ। ਐਸਐਚਓ ਬਣ ਕੇ ਨਸ਼ਾ ਵੇਚੇਗਾ ਨਹੀਂ। ਸੋ ਇਹ ਪੜ੍ਹਾਈ ਹੈ, ਇੱਥੇ ਪੜ੍ਹਾਉਂਦੇ ਨੇ ਗੁਰੂ ਸਾਹਿਬਾਨ, ਔਰ ਦੁਨਿਆਵੀ ਪੜ੍ਹਾਈ ਦੇ ਨਾਲ ਇਹ ਪੜ੍ਹਾਈ ਕਰਨੀ ਬੜੀ ਜ਼ਰੂਰੀ ਹੈ।